ਸੱਚਮੁੱਚ ਬਹੁਤ ਹੀ ਸ਼ਰਮ ਵਾਲੀ ਗੱਲ ਆ ਉਹਨਾਂ ਲੋਕਾਂ ਦੇ ਲਈ ਜਿਹੜੇ ਫੇਕ ਵੀਡੀਓਜ਼ ਪਾ ਰਹੇ ਆ ਕੁਝ ਕੁ ਵਿਊਜ਼ ਲੈਣ ਦੇ ਲਈ।
ਸੋ ਜਿਹੜਾ ਕਿ ਆਪਣਾ ਮੇਨ ਵੀਡੀਓ ਬਣਾਉਣ ਦਾ ਪਰਪਸ ਹੈ, Canada ਨੇ ਦਸ ਸਾਲ ਦਾ Visitor Visa ਬੰਦ ਕਰ ਦਿੱਤਾ। ਬਹੁਤ ਨਿਊਜ਼ ਸਰਕੂਲੇਟ ਹੋ ਰਹੀ ਆ, ਵੱਡੇ ਵੱਡੇ ਚੈਨਲਸ ਤੇ ਆ ਰਹੀ ਆ ਔਰ ਬਹੁਤ ਹੀ ਜਿਹੜੇ ਇਮੀਗ੍ਰੇਸ਼ਨ ਏਜੰਟਸ ਦੇ ਦੁਆਰਾ ਇਹ ਗੱਲ ਕਹੀ ਵੀ ਜਾ ਰਹੀ ਹੈ। ਸੋ ਅੱਜ ਆਪਾਂ ਇੱਕ ਐਕਚੁਅਲ ਰੀਜ਼ਨ ਤੇ ਗੱਲ ਕਰਦੇ ਹਾਂ। Canada ਨੇ ਇਸ ਪਾਲਿਸੀ ਦੇ ਵਿੱਚ ਥੋੜਾ ਜਿਹਾ ਬਦਲਾਵ ਲੈ ਕੇ ਆਂਦਾ। ਜਿਹੜਾ ਵੀਜ਼ਾ ਅਪਰੂਵਲ ਦੇ ਉਹਨਾਂ ਦੇ ਪ੍ਰੋਸੈਸ ਹੈ, ਕ੍ਰਾਈਟੇਰੀਆ, ਵੀਜ਼ਾ ਮਿਲਣਾ ਤਾਂ ਉਵੇਂ ਹੀ ਰਹੂਗਾ, ਬਟ ਜਿਹੜਾ ਅੱਗੇ ਵੀਜ਼ਾ ਦਸ ਸਾਲ ਦਾ ਮਿਲਦਾ ਸੀ, ਹੋ ਸਕਦਾ ਕਿਸੇ ਨੂੰ ਛੇ ਮਹੀਨੇ, ਇੱਕ ਸਾਲ, ਦੋ ਸਾਲ ਜਾਂ ਪੂਰਾ ਦਸ ਸਾਲ ਦਾ ਮਿਲੇ। ਇਹ ਡਿਪੈਂਡ ਕਰਿਆ ਕਰੂਗਾ ਉਸ ਪਰਸਨ ਦੇ ਫੈਕਟਰ ਤੇ, ਉਹਦੀ ਅਮਾਉਂਟ, ਮਨੀ, ਫਾਈਨੈਂਸ਼ੀਅਲ ਬੈਕਗਰਾਉਂਡ, ਉਹਦਾ ਬਿਜ਼ਨਸ ਇੰਡੀਆ ਦੇ ਵਿੱਚ ਔਰ ਬਾਹਰ ਜੋ ਪਰਸਨ ਬੁਲਾ ਰਿਹਾ ਉਹਦੇ ਨਾਲ ਰਿਲੇਸ਼ਨ, ਔਰ ਜਿਸ ਨੇ ਪਹਿਲਾਂ ਤੋਂ ਵੀ ਹੋਰ ਵੀ ਬੰਦਿਆਂ ਨੂੰ ਸੱਦਿਆ ਕਿ ਉਹਦਾ ਰਿਕਾਰਡ ਕਿਵੇਂ ਆ, ਕਿ ਉਹ ਜਿਹੜੇ ਵੀ ਬੰਦਿਆਂ ਨੂੰ ਬੁਲਾ ਰਿਹਾ ਉਹ ਇੱਥੇ ਆ ਕੇ ਕਨਵਰਟ ਕਰਵਾ ਰਿਹਾ ਵਰਕ ਪਰਮਿਟ ਜਾਂ ਸਟੱਡੀ ਦੇ ਵਿੱਚ ਜਾਂ ਪ੍ਰੋਪਰਲੀ ਜੈਨੂਅਨਲੀ ਵਾਪਸ ਜਾ ਰਿਹਾ। ਸੋ ਇਹ ਸਾਰੇ ਫੈਕਟਰਸ ਦੇ ਅਕੋਰਡਿੰਗ ਹੋਇਆ ਕਰੂਗਾ। ਬਲੱਡ ਰਿਲੇਸ਼ਨ ਤੇ ਫਰੈਂਡ ਰਿਲੇਸ਼ਨ, ਹੋਟਲ ਬੁਕਿੰਗ, ਇਹਦੇ ਅਕੋਰਡਿੰਗ ਸਾਰੀਆਂ ਕੰਡੀਸ਼ਨਸ ਦੇਖ ਕੇ। ਇਹਦਾ ਮਤਲਬ ਇਹ ਨਹੀਂ ਹੈ ਕਿ ਕੰਪਲੀਟਲੀ ਉਹਨਾਂ ਨੇ ਦਸ ਸਾਲ ਵਾਲਾ multiple visa ਬੰਦ ਕਰਤਾ। ਸੋ ਫੇਕ ਨਿਊਜ਼ ਤੋਂ ਜ਼ਰੂਰ ਬਚੋ।
Thank you so much guys for watching this video. Don't forget to like, share and subscribe. My special speaking P D F is also available. Just contact on given number and get it. Thank you.